ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਿੰਡ ਦੀ ਯਾਦ ਕਹਾਣੀ ਦਾ ਦੂਸਰਾ ਭਾਗ ਲੈ ਕੇ ਆਏ ਹਾਂ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸ਼ਾਮ ਵੇਲੇ ਸਾਡੇ ਘਰ ਵੱਡੇ ਨਿੰਮ ਥੱਲੇ ਗੱਲਾਂ ਬਾਤਾਂ ਦੀ ਮਹਿਫਲ ਲੱਗਦੀ, ਜਿਸ ਵਿੱਚ ਸਾਡੇ ਤਾਏ ਚਾਚਿਆਂ ਦੇ ਬੱਚਿਆਂ ਤੋਂ ਬਿਨਾਂ ਸੜਕ ਦੇ ਉਸ ਪਾਰ ਦੇ ਜਵਾਕ ਵੀ ਸ਼ਾਮਲ ਹੁੰਦੇ। ਜ਼ਿਆਦਾਤਰ ਉਹਨਾਂ ਵਿੱਚੋਂ ਬਹੁਤੇ ਸਾਡੇ ਯਾਰ ਬੇਲੀ ਹੀ ਸਨ। ਕਦ ਗੱਲਾਂ ਬਾਤਾਂ ਦਾ ਸਿਲਸਿਲਾ ਲੰਮੀਆਂ ਬਾਤਾਂ ਤੇ ਕਹਾਣੀਆਂ ਵਿੱਚ ਬਦਲ ਜਾਂਦਾ, ਪਤਾ ਹੀ ਨਾ ਲੱਗਦਾ। ਫਿਰ ਕਦ ਇਹ ਰਾਜੇ ਰਾਣੀਆਂ ਤੇ ਜਾਨਵਰਾਂ ਦੀਆਂ ਬਾਤਾਂ ਭੂਤਾਂ ਪ੍ਰੇਤਾਂ ਦੀਆਂ ਕਹਾਣੀਆਂ ਵਿੱਚ ਬਦਲ ਜਾਂਦੀਆਂ, ਇਸ ਦਾ ਵੀ ਪਤਾ ਨਾ ਲੱਗਦਾ। ਅਜਿਹੇ ਸਮੇਂ ਸੜਕ ਤੋਂ ਪਾਰ ਪਿੰਡ ਵਾਲੇ ਯਾਰ ਬੇਲੀਆਂ ਨਾਲ ਬਹੁਤ ਮਾੜੀ ਹੁੰਦੀ। ਕਹਾਣੀਆਂ ਸੁਣਨ ਤੇ ਸੁਣਾਉਣ ਦੇ ਚਸਕੇ ਨਾਲ ਉਹ ਬੈਠੇ ਤਾਂ ਰਹਿੰਦੇ, ਪਰ ਮਹਿਫਲ ਵਿਛੜਨ ਸਮੇਂ ਉਹਨਾਂ ਨੂੰ ਬੜੀ ਤਕਲੀਫ਼ ਹੁੰਦੀ। ਉਹਨਾਂ ਨੂੰ ਸੜਕੋਂ ਪਾਰ ਦੋ ਤਿੰਨ ਕਿੱਲਿਆਂ ਦੀ ਵਿੱਥ ਤੇ ਵੀ ਜਾਣਾ ਵਿੱਥ ਤੇ ਵੀ ਆਪਣਾ ਘਰ ਦੂਰ ਦੁਰਾਡੇ ਜਾਪਦਾ। ਅਕਸਰ ਅਜਿਹੇ ਸਮੇਂ ਉਹ ਮੈਨੂੰ ਤੇ ਮੇਰੇ ਭਰਾ ਨੂੰ ਘਰ ਛੱਡ ਕੇ ਆਉਣ ਲਈ ਆਖਦੇ। ਥੋੜ੍ਹੀ ਬਹੁਤ ਨਾਂਹ-ਨੁੱਕਰ ਤੋਂ ਬਾਅਦ ਅਸੀਂ ਛੱਡ ਕੇ ਆਉਣ ਲਈ ਤਿਆਰ ਹੋ ਜਾਂਦੇ। ਇਸ ਦੇ ਵੀ ਦੋ ਕਾਰਨ ਸਨ। ਇੱਕ ਤਾਂ ਅਸੀਂ ਉਹਨਾਂ ਨੂੰ ਛੱਡਣ ਲਈ ਦੋਵੇਂ ਭਰਾ ਇਕੱਠੇ ਜਾਂਦੇ ਸਾਂ, ਇਸ ਕਰਕੇ ਸਾਨੂੰ ਡਰ ਥੋੜ੍ਹਾ ਘੱਟ ਲੱਗਦਾ ਸੀ। ਦੂਜਾ ਵੈਸੇ ਵੀ ਸਾਡੇ ਦੋਹਾਂ ਭਰਾਵਾਂ ਦਾ ਭੂਤਾਂ ਪ੍ਰੇਤਾਂ ਤੇ ਵਿਸ਼ਵਾਸ ਘੱਟ ਹੀ ਸੀ। ਕਦੇ-ਕਦੇ ਰਾਤ ਸਮੇਂ ਖੇਤਾਂ ਨੂੰ ਪਾਣੀ ਲਾਉਣ ਰਾਤ ਸਮੇਂ ਵੀ ਜਾਣਾ ਪੈਂਦਾ। ਖਾਸ ਤੌਰ ਤੇ ਜਦ ਕਦੇ ਨਹਿਰੀ ਪਾਣੀ ਦੀ ਵਾਰੀ ਰਾਤ ਦੀ ਹੁੰਦੀ ਜਾਂ ਫਿਰ ਮੋਟਰਾਂ ਦੀ ਬਿਜਲੀ ਸਪਲਾਈ ਰਾਤ ਸਮੇਂ ਹੁੰਦੀ। ਗਰਮੀਆਂ ਵਿੱਚ ਰਾਤ ਸਮੇਂ ਜਾਣਾ ਥੋੜ੍ਹਾ ਡਰ ਭਰਿਆ ਲੱਗਦਾ, ਕਿਉਂ ਜੋ ਵਧੇਰੇ ਗਰਮੀ ਹੋਣ ਕਾਰਨ ਸੱਪ ਸਲੂਤੀਆਂ ਦੇ ਜ਼ਮੀਨ ਤੇ ਬਾਹਰ ਆ ਜਾਣ ਦਾ ਖ਼ਤਰਾ ਹੁੰਦਾ। ਪਰ ਫਿਰ ਵੀ ਪਾਣੀ ਲਾਉਣ ਜਾਣ ਦਾ ਵੱਖਰਾ ਹੀ ਸਰੂਰ ਜਿਹਾ ਹੁੰਦਾ। ਵੈਸੇ ਵੀ ਸਾਡੇ ਤਾਇਆ ਜੀ ਸਾਡੇ ਨਾਲ ਜਾਂਦੇ। ਸਰਦੀਆਂ ਦੀਆਂ ਚਾਨਣੀਆਂ ਰਾਤਾਂ ਵਿੱਚ ਵੱਖਰਾ ਹੀ ਆਨੰਦ ਸੀ। ਕਮਾਦ ਵਾਲੇ ਖੇਤ ਵਿੱਚੋਂ ਗੰਨੇ ਤੋੜ ਲੈਂਦੇ ਤੇ ਖੂਬ ਚੂਪਦੇ। ਕਈ ਵਾਰ ਸਰਦੀਆਂ ਦੀਆਂ ਰਾਤਾਂ ਵਿੱਚ ਖੇਤਾਂ ਵਿੱਚ ਪੈਂਦੀਆਂ ਅਵਾਰਾ ਗਾਵਾਂ ਭਜਾਉਣ ਲਈ ਡਿਊਟੀ ਲੱਗਦੀ। ਅਜਿਹੀ ਇੱਕ ਰਾਤ ਅਸੀਂ ਦਸ ਬਾਰਾਂ ਮੁੰਡੇ ਰਾਤ ਨੂੰ ਗਾਵਾਂ ਤੋਂ ਰਾਖੀ ਲਈ ਖੇਤ ਗੇੜਾ ਮਾਰਨ ਗਏ। ਸਾਨੂੰ ਕੋਈ ਗਾਂ ਤਾਂ ਕਿਧਰੇ ਨਾ ਮਿਲੀ, ਪਰ ਅਸੀਂ ਗੱਲਾਂ ਕਰਦੇ-ਕਰਦੇ ਅਸੀਂ ਅਜਿਹੇ ਖੂਹ ਤੇ ਜਾ ਪਹੁੰਚੇ, ਜਿੱਥੇ ਬੋਰ ਡੂੰਘਾ ਕਰਨ ਲਈ ਇੱਕ ਡੂੰਘਾ ਟੋਆ ਪੁੱਟ ਰੱਖਿਆ ਸੀ। ਅਸੀਂ ਕਾਫ਼ੀ ਦੇਰ ਇਸ ਪੁਰਾਣੇ ਖੂਹ ਵਾਲੇ ਡੂੰਘੇ ਟੋਏ ਕੋਲ ਬੈਠੇ ਗੱਲਾਂ ਮਾਰਦੇ ਰਹੇ ਅਤੇ ਛਟੀਆਂ ਦੀ ਬਾਲੀ ਅੱਗ ਸੇਕਦੇ ਰਹੇ। ਫਿਰ ਸਾਨੂੰ ਥੋੜ੍ਹਾ ਦੂਰ ਕੋਈ ਖੇਤਾਂ ਨੂੰ ਪਾਣੀ ਲਾਉਣ ਜਾਂਦਾ ਦਿਸਿਆ। ਸਾਨੂੰ ਇੱਕ ਸ਼ਰਾਰਤ ਸੁੱਝੀ। ਅਸੀਂ ਛਟੀਆਂ ਦੀ ਬਲ ਰਹੀ ਅੱਗ ਵਿੱਚੋਂ ਇੱਕ ਛਟੀ ਚੁੱਕੀ ਤੇ ਫਿਰ ਹੂ-ਹਾ ਕਰਦੇ ਹੋਏ ਉਸ ਪੁਰਾਣੇ ਬੰਦ ਹੋ ਚੁੱਕੇ ਖੂਹ ਦੁਆਲੇ ਗੇੜੇ ਕੱਢੇ। ਫਿਰ ਅਸੀਂ ਇੱਕ-ਇੱਕ ਕਰਕੇ ਖੂਹ ਦੇ ਨਾਲ ਪੁੱਟੇ ਡੂੰਘੇ ਟੋਏ ਵਿੱਚ ਉਤਰ ਗਏ।
ਫਿਰ ਅਸੀਂ ਛਟੀਆਂ ਦੀ ਅੱਗ ਬੁਝਾ ਕੇ ਉੱਪਰ ਆ ਗਏ। ਉੱਪਰ ਸਾਨੂੰ ਰਾਹ ਵਾਲੇ ਪਾਸੇ ਕੋਈ ਆਉਂਦਾ ਜਾਂਦਾ ਨਾ ਦਿਖਿਆ। ਫਿਰ ਅਸੀਂ ਉਸੇ ਤਰ੍ਹਾਂ ਹਾਸੇ ਠੱਠੇ ਦੀਆਂ ਗੱਲਾਂ ਕਰਦੇ ਦੇਰ ਰਾਤ ਘਰ ਪਰਤ ਆਏ। ਅਗਲੇ ਦਿਨ ਸਾਰੀ ਦਿਹਾੜੀ ਲੰਬੜਾਂ ਦੇ ਪੁਰਾਣੇ ਖੂਹ 'ਤੇ ਆਏ ਭੂਤਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਪਹਿਲਾਂ ਜਿਨ੍ਹਾਂ ਪਹਿਲਾਂ ਖੂਹ ਦੁਆਲੇ ਨਾਚ ਕੀਤਾ, ਫਿਰ ਉਹ ਡੂੰਘੀ ਜ਼ਮੀਨ ਵਿੱਚ ਉਤਰ ਗਏ। ਇਸ ਸਭ ਦਾ ਪਤਾ ਸਾਨੂੰ ਤਾਇਆ ਜੀ ਤੋਂ ਲੱਗਾ, ਜੋ ਇਸ ਸਭ ਬਾਰੇ ਸੱਥ ਵਿੱਚੋਂ ਸੁਣ ਕੇ ਆਏ ਸਨ। ਅਸੀਂ ਸਾਰੇ ਦੋਸਤ ਮਿੱਤਰ ਕਈ ਦਿਨ ਇਸ ਕਿੱਸੇ ਬਾਰੇ ਸੁਣ ਕੇ ਆਨੰਦ ਲੈਂਦੇ ਰਹੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ।